ਅਰੋੜਾ ਸਾਹਿਬ ਦਾ ਕੈਂਸਰ ਡਿਟੈਕਟ ਹੋ ਗਿਆ ਸੀਗਾ, ਉਹਦੇ ਤੇ ਕੈਮੋਥੈਰੇਪੀ ਕਿਉਂ ਨਹੀਂ ਕੀਤੀ? ਤੁਸੀਂ ਨਵਾਂ ਪੇਸ਼ੈਂਟ ਭਾਲ ਲਿਆ ਵੀ ranjit singh gill ਦੇ ਜਾ ਕੇ ਆਪਰੇਸ਼ਨ ਕੈਮੋਥੈਰੇਪੀ ਕਰਨ ਲੱਗੇ, ਅਰੋੜਾ ਸਾਹਿਬ ਦਾ ਕਿਉਂ ਨਹੀਂ ਕੀਤਾ? ਤੇ ਜਿਹੜੇ ਬੰਦੇ ਨੇ ਰਾਤ ਨੂੰ ਪਾਰਟੀ ਜੁਆਇਨ ਕੀਤੀ, ਸਵੇਰੇ ਅਜੇ ਮੂੰਹ ਹੀ ਨਹੀਂ ਧੋਤਾ ਹੋਣਾ, ਉਸ ਤੋਂ ਪਹਿਲਾਂ ਤੁਸੀਂ ਉਹਨਾਂ ਦੇ ਘਰੇ ਜਾ ਕੇ ਵੜ ਗਏ। ਕੀ ਮਸਲਾ ਕੀ ਸੀਗਾ ਸਾਹਿਬ? ਕੋਈ ਦੱਸੂਗਾ ਤਾਂ ਸਹੀ, ਇਹਨਾਂ ਤੋਂ ਆਹ ਤਾਂ ਦੱਸੇ। It is basically ਸਾਹਿਬ ਇੱਕ ਗੈਂਗਸਟਰ ਦੇ ਤਰੀਕੇ ਨਾਲ ਕੰਮ ਕਰ ਰਹੀ ਹੈ ਸਰਕਾਰ, ਇੱਕ ਗੈਂਗ ਦੇ ਤਰੀਕੇ ਨਾਲ। ਭਗਵੰਤ ਮਾਨ ਜੀ, ਇੱਥੇ ਮੁੱਛਾਂ ਨੂੰ ਤਾਅ ਦੇਣ ਵਾਲੇ ਪੰਜਾਬੀ ਵਸਦੇ ਹੈ, ਇੱਥੇ ਬਾਂਹ ਮਰੋੜਨ ਨਾਲ ਕੰਮ ਨਹੀਂ ਚੱਲ ਸਕਦਾ। ਕਿਤੇ ਹੋਰ ਜਾ ਕੇ ਚੱਲਦਾ ਹੋਣਾ, Punjab 'ਚ ਬਾਂਹ ਮਰੋੜਨ ਨਾਲ ਰਾਜਨੀਤੀ ਨਹੀਂ ਹੁੰਦੀ, ਇੱਥੇ ਤਾਂ ਮੁੱਛਾਂ ਨੂੰ ਮਰੋੜ ਕੇ ਰੱਖਦੇ ਆ ਲੋਕ।
Punjab bjp ਪ੍ਰਧਾਨ sunil jakhar ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ 'ਤੇ ਨਿਸ਼ਾਨਾ ਸਾਧਿਆ ਹੈ। Punjab ਸਰਕਾਰ ਵਿਰੋਧੀ ਆਗੂਆਂ ਨੂੰ ਡਰਾਉਣ ਦੇ ਲਈ ਗੈਂਗਸਟਰਾਂ ਵਾਂਗ ਕੰਮ ਕਰ ਰਹੀ ਹੈ। ਜੋ ਵੀ bjp 'ਚ ਸ਼ਾਮਲ ਹੋ ਰਿਹਾ ਹੈ, ਉਸ ਨੂੰ vigilance ਰਾਹੀਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹ ਆਰੋਪ Punjab bjp ਪ੍ਰਧਾਨ sunil jakhar ਨੇ Punjab ਦੀ aam aadmi party ਸਰਕਾਰ 'ਤੇ ਲਾਏ ਨੇ। ਉਹਨਾਂ ਨੇ ਕਿਹਾ ਹੈ ਕਿ ਸੀਨੀਅਰ ਆਗੂ ਤੇ ਰੀਅਲ ਅਸਟੇਟ ਕਾਰੋਬਾਰੀ ranjit singh gill ਰਾਤ ਨੂੰ ਭਾਜਪਾ 'ਚ ਸ਼ਾਮਲ ਹੋਏ ਤੇ ਸਵੇਰੇ ਉਹਨਾਂ ਦੇ ਘਰ vigilance ਦਾ ਛਾਪਾ ਮਾਰਿਆ ਗਿਆ। ਉਹਨਾਂ ਨੇ ਦਾਅਵਾ ਕੀਤਾ ਹੈ ਕਿ Punjab ਦੇ ਵਿੱਚ ਇਹ ਸੁਨੇਹਾ ਫੈਲਾਇਆ ਗਿਆ ਹੈ ਕਿ ਭਾਜਪਾ 'ਚ ਜੋ ਵੀ ਸ਼ਾਮਲ ਹੋਵੇਗਾ, ਉਸ 'ਤੇ ਛਾਪਾ ਮਾਰਿਆ ਜਾਵੇਗਾ। ਇਸ ਨੂੰ ਲੋਕਤੰਤਰ ਦਾ ਕਤਲ ਦੱਸਿਆ ਗਿਆ ਹੈ।
ਮੈਨੂੰ ਇਸ ਗੱਲ ਦਾ ਜਵਾਬ ਦੇ ਦੇਣ ਵੀ ਤੁਸੀਂ ਆਹ ਜਿਹੜਾ ਕੀ ਕੰਮ ਫੜਿਆ ਹੈ, ਤੁਸੀਂ ਲੋਕਾਂ ਨੂੰ ਡਰਾ ਕੇ, is it not against democracy? ਕਿਸੇ ਬੰਦੇ ਨੇ ਫੈਸਲਾ ਕਰ ਲਿਆ ਮੈਂ bjp join ਕਰਨੀ ਹੈ, ਉਹਦੀ political is a political personality ਹੈ, ਉਹ ਪਹਿਲਾਂ ਅਕਾਲੀ ਦਲ 'ਚ ਸੀਗਾ, ਉੱਥੇ ਨਹੀਂ ਉਹਨਾਂ ਨੂੰ ਲੱਗਿਆ ਵੀ ਇਹ ਆਪਸ 'ਚ ਲੜੀ ਜਾਂਦੇ ਹੈ ਤੇ ਅਸੀਂ ਕਿਸੇ ਹੋਰ ਪਾਸੇ ਜਾ ਵੜੀਏ, ਤੇ ਉਹਦੀ ਮਰਜ਼ੀ ਦੇ ਖਿਲਾਫ ਪਤਾ ਨਹੀਂ ਇਹਨਾਂ ਨੂੰ ਕੀ ਚੋਗਾ ਪਾਇਆ ਹੋਣਾ, I don't know, ਵੀ ਆਹ ਸੀਟ ਖਾਲੀ ਹੋ ਜੂਗੀ, ਤੁਹਾਨੂੰ ਸੀਟ ਇੱਥੇ ਲੜਾ ਦਿਆਂਗੇ ਜੀ, ਇਹ ਕਰਾ ਦਿਆਂਗੇ। ਨਹੀਂ ਗੱਲ ਬਣੀ, ਉਹਨਾਂ ਨੇ ਇੱਧਰਲੇ ਪਾਸੇ ਆ ਗਏ। ਉਹਨਾਂ ਦੇਖ ਲਿਆ Punjab ਦੇ ਅੰਦਰ ਤਾਂ ਚੜ੍ਹਤ bjp ਦੀ ਹੋ ਰਹੀ ਹੈ, ਇੱਧਰਲੇ ਪਾਸੇ ਆ ਗਏ ਸਭ। ਉਹਨਾਂ ਦੀ ਆਪਣੀ ਸੂਝ-ਬੂਝ ਹੈ ਜਿਹਨੂੰ ਲੈ ਕੇ ਉਹਨਾਂ ਨੇ ਫੈਸਲਾ ਕੋਈ ਲਿਆ ਤੇ ਉਹਦੇ ਉੱਤੇ ਜਾ ਕੇ ਇਸ ਕਿਸਮ ਦਾ ਦਬਾਅ ਪਾਉਣਾ ਤੇ ਜਿਹੜੀਆਂ ਗੱਲਾਂ ਨੂੰ ਇਹ ਸਾਰੇ ਆ ਕਹਿ ਰਹੇ ਹੈ ਵੀ ਬੜੇ ਹੈ ਕਿ ਜੀ ਬੋਲ ਰਹੇ ਹੈ। ਮੈਂ ਇੱਕ ਮਿੰਟ, ਮੇਰਾ ਇੱਕ ਦੇ ਨਾਲ ਸਵਾਲ ਹੈ ਵੀ ਭਗਵੰਤ ਮਾਨ ਜੀ, ਤੁਸੀਂ ਨਾਲ ਆਹ ਵੀ ਕਿਹਾ ਸੀਗਾ ਵੀ ਆਹ ਜਿਹੜੀ ਕਰਪਸ਼ਨ ਹੈ ਇਨ ਐਨੀ ਫਾਰਮ, ਜਿਹੜੀ ਠੱਗੀਆਂ ਹੋ ਰਹੀਆਂ, it is a cancer, cancer ਦੀ ਬਿਮਾਰੀ ਹੈ, ਕੈਂਸਰ ਨੂੰ ਕੱਢਣਾ ਪਊਗਾ, ਇਹਦਾ ਕੈਮੋਥੈਰੇਪੀ ਕਰਨੀ ਪਊਗੀ। ਤੇ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਕੈਂਸਰ ਤਾਂ ਡਿਟੈਕਟ ਹੋਇਆ ਪਿਆ ਸੀਗਾ, ਨਵਾਂ ਡਿਟੈਕਟ ਤਾਂ ਭਾਲ ਰਹੇ ਹੋ ਤੁਸੀਂ, ਹੋਰ ਇਨਵੈਸਟੀਗੇਸ਼ਨ ਕਰੋਗੇ। ਕਹਿੰਦਾ ਜਿਹੜਾ ਭਾਲੀ ਬੈਠੇ ਸੀ ਕੈਂਸਰ, ਉਹ ਕੈਂਸਰ ਸੀਗਾ ਅਰੋੜਾ ਸਾਹਿਬ ਦਾ।
ਅਰੋੜਾ ਸਾਹਿਬ ਦਾ ਕੈਂਸਰ ਡਿਟੈਕਟ ਹੋ ਗਿਆ ਸੀਗਾ, ਉਹਦੇ ਤੇ ਕੈਮੋਥੈਰੇਪੀ ਕਿਉਂ ਨਹੀਂ ਕੀਤੀ? ਤੁਸੀਂ ਨਵਾਂ ਪੇਸ਼ੈਂਟ ਭਾਲ ਲਿਆ ਵੀ ranjit singh gill ਦੇ ਜਾ ਕੇ ਆਪਰੇਸ਼ਨ ਕੈਮੋਥੈਰੇਪੀ ਕਰਨ ਲੱਗੇ, ਅਰੋੜਾ ਸਾਹਿਬ ਦਾ ਕਿਉਂ ਨਹੀਂ ਕੀਤਾ? ਤੇ ਮੈਂ ਸੰਜੀਵ ਅਰੋੜਾ ਜੀ ਦੀ ਗੱਲ ਕਰੀ ਜਾਂਦਾ, ਸੰਜੀਵ ਅਰੋੜਾ ਸਾਹਿਬ ਦਾ ਤਾਂ ਕੈਂਸਰ ਡਿਟੈਕਟ ਹੋ ਗਿਆ ਸੀਗਾ। ਕੱਲਾ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਈਡੀ ਨੇ ਰੇਡ ਮਾਰੀ ਸੀਗੀ, ਉਹ ਕੈਂਸਰ ਦੇ ਤਾਂ ਜਿਹੜੇ ਲੱਛਣ ਹੈ ਪਹਿਲਾਂ ਹੀ ਆ ਗਏ ਸੀਗੇ। 2016 ਦੇ ਅੰਦਰ ਸੇਬੀ ਜਿਹੜੀ ਹੈ, ਆ ਜਿਹੜੇ ਸਟਾਕ ਐਕਸਚੇਂਜ ਵਾਲੇ ਹੈ, ਇਹਨਾਂ ਨੇ ਫਰਾਡ ਡਿਕਲੇਅਰ ਕਰਤਾ ਸੀਗਾ ਵੀ ਇਹਨਾਂ ਦਾ ਜਿਹੜਾ ਹੈ fraudulent ways and means and severe punishment should be as a ਲੋਕ। ਜਦੋਂ 8-7 ਅਕਤੂਬਰ ਨੂੰ ਇਹਨਾਂ ਦੇ ਰੇਡ ਪਈ ਹੈ 2024 ਤੇ, ਮੈਂ ਬਿਆਨ ਪੜ੍ਹ ਰਿਹਾ ਸਾਹਿਬ, Supremo Arvind Kejriwal termed the raid as a politically motivated attack by the Modi government. ਉਸ ਬੰਦੇ ਤੇ ਰੇਡ ਪਈ ਸਾਹਿਬ ਜਿਹਨੂੰ ਸੇਬੀ ਨੇ ਆਲਰੇਡੀ ਜੱਜਮੈਂਟ ਪਾਸ ਕੀਤੀ ਹੋਈ ਉਹਦੇ ਖਿਲਾਫ, ਤੇ ਉਹਨਾਂ ਦੇ ਸੀਏ ਦੇ ਖਿਲਾਫ ਵੀ ਇਹਨਾਂ ਨੇ ਫਰਾਡੂਲੈਂਟ ਮੀਨਸ ਨਾਲ ਪ੍ਰਾਪਰਟੀਆਂ ਦਿਖਾਤੀਆਂ ਬਣਾ ਕੇ ਸ਼ੇਅਰ ਹੋਲਡਰਸ ਨੂੰ ਗੁੰਮਰਾਹ ਕਰਕੇ ਆਪਦੇ ਸ਼ੇਅਰ ਦੀ ਵੈਲਿਊ ਵਧਾ ਲਈ ਇਹਨਾਂ ਨੇ, ਇਹ ਰਿਤੇਸ਼ ਪ੍ਰਾਪਰਟੀ ਵਾਲਿਆਂ ਨੇ। ਮੈਂ ਨਹੀਂ ਕਹਿ ਰਿਹਾ, ਉਹ ਸਾਰੇ I have all the documents with me, ਉਹ ਮੈਂ ਤੁਹਾਨੂੰ ਸਾਰੇ ਡਿਸਟ੍ਰੀਬਿਊਟ ਵੀ ਕਰ ਦਿਆਂਗਾ। ਸੇਬੀ ਦੀ ਜਿਹੜੀ ਜੱਜਮੈਂਟ ਆ ਰਹੀ ਸਾਹਿਬ, ਆਹ ਸੇਬੀ ਦੀ ਜੱਜਮੈਂਟ ਹੈ ਸਾਹਿਬ। ਸੇਬੀ 2018 ਤਰੀਕ ਦੀ ਖਬਰ ਹੈ। Financial statement of Ritesh Properties and Industry Bhushan, proprietor of Bhushan Agarwal and Company, was found to have violated norms related to fraudulent trade practices, fraudulent misrepresentation regarding the pooling of land. Pooling of land. ਇਹ ਸ਼੍ਰੀਮਾਨ ਜੀ ਸਾਰੇ ਮਾਹਿਰ ਹੈ ਸਾਹਿਬ। Pooling of land and collaboration agreement with us Ansal Township and Projects Limited. ਆ ਸਾਹਿਬ, ਆ ਜਿਹੜੀ ਜਿਨ੍ਹਾਂ ਤੇ ਜਿਸ ਗੱਲ ਤੋਂ ਰੇਡ ਪਈ ਸੀ, ਇਸ ਗੱਲ ਤੋਂ ਰੇਡ ਪਈ ਸੀ ਸਾਹਿਬ 2016 ਦਾ, ਜਿਨ੍ਹਾਂ ਤੇ ਇਹਨਾਂ ਦੇ ਖਿਲਾਫ ਹੋਇਆ ਸੀਗਾ, ਤੇ ਇਹਨਾਂ ਦੇ ਉੱਤੇ ਕਰਨ ਦੀ ਬਜਾਏ ਹੁਣ ਕਹਿ ਰਹੇ ਆ ਵੀ sunil jakhar ਤੇ ਸ਼ਰਮਾ ਜੀ ਕਿਉਂ ਬੋਲ ਰਹੇ ਆ। Senior AAP leader and Rajya Sabha MP Sanjay Singh accused the Prime Minister. ਸਭ ਤੁਹਾਡੇ ਦੇ ਜਦੋਂ ਆਂਚ ਆ ਜੇ ਉਦੋਂ ਦਾ ਪੋਲੀਟੀਕਲ ਵੈਂਡੇਟਾ ਹੋ ਜਾਂਦਾ ਹੈ। ਤੇ ਜਿਹੜੇ ਬੰਦੇ ਨੇ ਰਾਤ ਨੂੰ ਪਾਰਟੀ ਜੁਆਇਨ ਕੀਤੀ, ਸਵੇਰੇ ਅਜੇ ਮੂੰਹ ਵੀ ਨਹੀਂ ਧੋਤਾ ਹੋਣਾ, ਉਸ ਤੋਂ ਪਹਿਲਾਂ ਤੁਸੀਂ ਉਹਨਾਂ ਦੇ ਘਰੇ ਜਾ ਕੇ ਵੜ ਗਏ। ਕੀ ਮਸਲਾ ਕੀ ਸੀਗਾ ਸਾਹਿਬ? ਕੋਈ ਦੱਸੂਗਾ ਤਾਂ ਸਹੀ, ਇਹਨਾਂ ਤੋਂ ਆਹ ਤਾਂ ਦੱਸੇ। It is basically ਸਾਹਿਬ ਇੱਕ ਗੈਂਗਸਟਰ ਦੇ ਤਰੀਕੇ ਨਾਲ ਕੰਮ ਕਰ ਰਹੀ ਹੈ ਸਰਕਾਰ, ਇੱਕ ਗੈਂਗ ਦੇ ਤਰੀਕੇ ਨਾਲ। ਭਗਵੰਤ ਮਾਨ ਜੀ, ਇੱਥੇ ਮੁੱਛਾਂ ਨੂੰ ਤਾਅ ਦੇਣ ਵਾਲੇ ਪੰਜਾਬੀ ਵਸਦੇ ਹੈ, ਇੱਥੇ ਬਾਂਹ ਮਰੋੜਨ ਨਾਲ ਕੰਮ ਨਹੀਂ ਚੱਲ ਸਕਦਾ। ਕਿਤੇ ਹੋਰ ਜਾ ਕੇ ਚੱਲਦਾ ਨਾ, Punjab 'ਚ ਬਾਂਹ ਮਰੋੜਨ ਨਾਲ ਰਾਜਨੀਤੀ ਨਹੀਂ ਹੁੰਦੀ, ਇੱਥੇ ਤਾਂ ਮੁੱਛਾਂ ਨੂੰ ਮਰੋੜ ਕੇ ਰੱਖਦੇ ਆ ਲੋਕ। ਵਕਤ ਨੂੰ ਪਈ ਖੜੀ aam aadmi party ਦੀ ਸਰਕਾਰ, Punjab ਦੀ ਸਰਕਾਰ ਨੂੰ ਤਾਂ ਕੀ ਹੈ, ਭਗਵੰਤ ਮਾਨ ਜੀ ਦਾ ਆਪਦਾ ਜਿਸ ਤਰ੍ਹਾਂ ਉਹਦਾ ਆਪਦਾ ਜਿਵੇਂ ਚੱਲੀ ਜਾਂਦਾ ਸ਼ੁਗਲ ਮੇਲਾ ਕਰੀ ਜਾਂਦੇ ਸਾਹਿਬ। ਉਹਨਾਂ ਨੇ ਤਾਂ ਠੇਕੇ ਤੇ ਦੇ ਰੱਖੀ ਹੈ Punjab ਸਰਕਾਰ ਕੇਜਰੀਵਾਲ ਸਾਹਿਬ ਨੂੰ ਵੀ ਚਲਾਓ ਜੀ।
ਤਾਂ ਸਾਨੂੰ ਤਾਂ ਠੇਕਾ ਦੇ ਦਿਓ, ਆਹ ਮੇਰੀ ਕੁਰਸੀ ਹੈ, ਮੇਰੀ ਆਹ ਕੋਠੀ ਹੈ, ਆਹ ਨਾ ਛੇੜਿਓ, ਮੇਰੇ ਵਾਲੇ ਨਾਲ ਵਾਲੇ ਸਾਰੇ ਜਿਹੜੇ ਕੱਢ ਦਿਓ, ਉਹਨਾਂ ਨੂੰ ਕੱਢ ਦਿਓ, ਪਰ ਉਹ ਮੇਰੇ ਕੋਲ ਰਹਿਣ ਦਿਓ। ਉਹਦਾ ਚੱਲੀ ਜਾਂਦਾ, ਠੇਕੇ ਤੇ ਉਹਨਾਂ ਨੇ ਦੇ ਰੱਖੀ ਹੈ। ਉਹਨਾਂ ਦਾ ਮਸਲਾ ਇਟ ਸਿਰਫ not only political vendetta or to send a political message ਵੀ ਸਾਰਿਆਂ ਨੂੰ ਇੱਕ ਮੈਸੇਜ ਲਾ ਦਈਏ ਵੀ ਕੋਈ ਪਾਰਟੀ ਦੂਜੇ ਪਾਸੇ ਗਿਆ ਤਾਂ ਰੇਡ ਕਰ ਦਾਂਗੇ। ਨਹੀਂ ਸਾਹਿਬ, ਇਸ ਤੋਂ ਵੀ ਅੱਗੇ ਇੱਕ ਕਾਰਨ ਹੈ। ਉਹ ਕਾਰਨ ਆਹ ਹੈ ਵੀ ਜਦੋਂ ਦੀ ਆ ਲੈਂਡ ਪੂਲਿੰਗ ਸਕੀਮ ਦੇ ਖਿਲਾਫ Punjab ਦਾ ਕਿਸਾਨ ਉੱਠ ਖੜਿਆ, ਵਕਤ ਪਿਆ ਖੜਾ ਹੈ, ਚਰਚਾ ਚੱਲ ਰਹੀ ਹੈ। ਇੱਕ ਬੜੇ ਸੀਨੀਅਰ ਪੱਤਰਕਾਰ ਉਹਨਾਂ ਦੇ ਪੂਰਾ ਰਿਸਰਚ ਆਰਟੀਕਲ ਹੈ ਜਿਸ 'ਚ ਉਹਨਾਂ ਨੇ ਕਿਹਾ ਵੀ ਆ ਸਾਰੀ ਸਕੀਮ ਜਿਹੜੀ ਹੈ ਸਮੇਟ ਕੇ ਤਿੰਨ ਸ਼ਹਿਰਾਂ 'ਚ ਆ ਵੜੀ। ਮੈਨੂੰ ਨਹੀਂ ਲੱਗਦਾ ਵੀ ਇਹਨਾਂ ਵਾਲੇ ਆ JLPL ਵਾਲੇ ਹੈ। ਇਸ ਇਲਾਕੇ ਦੇ ਅੰਦਰ ਖਰੜ ਤੇ ਮੋਹਾਲੀ ਵਾਲੇ ਏਰੀਏ 'ਚ ਸਭ ਤੋਂ ਜ਼ਿਆਦਾ ਅਗਰ ਕਿਸੇ ਕੋਲ ਜ਼ਮੀਨਾਂ ਹੈਗੀਆਂ, ਲੈਂਡ ਪੂਲਿੰਗ ਜਿਹੜੀ ਗਿਲਕੋ ਵੈਲੀ ਹੈ ਉਹਨਾਂ ਦੀ, ਉਹ ਹੈਗਾ ranjit singh gill ਹੈ। ਇੱਕ ਤੀਰ ਨਾਲ ਦੋ ਸ਼ਿਕਾਰ, ਇੱਕ ਤਾਂ ਪੋਲੀਟੀਕਲੀ ਧੌਣ ਮਰੋੜ ਦਿਓ, ਦੂਜਾ we will have him sign on the dotted lines. ਆ ਪੋਲੀਟੀਕਲ ਰਾਈਵਲਰੀ ਅਸੀਂ ਦੋ ਬਿਜ਼ਨਸ ਹਾਊਸਸ ਦੇ ਅੰਦਰ ਤਾਂ ਦੇਖੀ ਹੈ ਸਭ, ਪਰ ਆਹ ਜਿਹੜੀ ਸਰਕਾਰ ਹੈ ਆਹ ਕੋਈ ਆਮ ਆਦਮੀ ਦੀ ਸਰਕਾਰ ਨਹੀਂ ਹੈ ਸਾਹਿਬ। ਇਹਨਾਂ ਨੂੰ ਜਾ ਕੇ ਇਹਨਾਂ ਨੂੰ ਵੀ ਰਜਿਸਟਰਾਰ ਆਫ ਕੰਪਨੀਜ਼ ਕੋਲ ਆਪਣੀ ਕੰਪਨੀ ਰਜਿਸਟਰ ਕਰਾ ਲੈਣੀ ਚਾਹੀਦੀ ਹੈ। Aam Aadmi Property Developers Private Limited, chairman Kejriwal Sahib, board of directors Sisodia Sahib, Satyendar Jain ji, basically he should be the executive, ਕਿਉਂਕਿ ਆ ਸਾਰਾ ਹਵਾਲੇ ਵਾਲੇ ਕੰਮ 'ਚ ਉਹ ਗਏ ਸੀ ਅੰਦਰ। ਆ ਪੈਸਾ ਇੰਨਾ ਜਿਹੜਾ ਲੈਣ ਦੇਣ ਦਾ ਹੋਊਗਾ, ਸਤਿੰਦਰ ਜੈਨ ਜੀ, ਸਿਸੋਦੀਆ ਸਾਹਿਬ, ਵੈਭਵ ਸਾਹਿਬ, ਬਾਕੀ ਸਾਹਿਬ ਤੇ ਸਾਹਿਬਾਂ ਦੇ ਨਾਲ ਭਗਵੰਤ ਮਾਨ ਜੀ ਦਾ ਨਾਮ ਪਤਾ ਨਹੀਂ ਪੈਂਦਾ ਕਿ ਨਹੀਂ ਪੈਂਦਾ, ਉਹ ਜਿਹੜੇ ਕਹਿੰਦੇ ਆਨਰੇਰੀ ਡਾਇਰੈਕਟਰ ਹੁੰਦੇ ਆ ਉਸ 'ਚ ਉਹ ਪਾ ਦੇਣ ਵੀ ਜਿਹੜੀ ਹੈ ਉਹ ਡਾਇਰੈਕਟਰ ਉਹ ਬਣ ਜਾਣਗੇ। ਇਸ ਕਰਕੇ ਆ ਇੱਕ ਬਿਜ਼ਨਸ ਬਾਂਹ ਮਰੋੜ ਹੈ ਸਾਹਿਬ, ਅਦਰ ਦੈਨ ਪੋਲੀਟੀਕਲ ਮਰੋੜ ਦੇ ਨਾਲ ਇਸ ਬਿਜ਼ਨਸ ਇੰਟਰਸਟ ਸਰਕਾਰ ਹੈ, ਗਵਰਨਮੈਂਟ ਜਿਹੜੀ ਹੈ ਗਵਰਨਮੈਂਟ ਨੂੰ ਇੱਕ ਗੈਂਗ ਦੀ ਤਰ੍ਹਾਂ, ਇੱਕ ਬਿਜ਼ਨਸ ਹਾਊਸ ਦੀ ਤਰ੍ਹਾਂ ਚਲਾ ਰਹੇ ਹੈ ਵੀ ਇਹਦੀ ਬਾਂਹ ਮਰੋੜ ਕੇ ਅਸੀਂ ਆ ਜ਼ਮੀਨਾਂ ਜਿਹੜੀਆਂ ਕਾਬੂ ਕਰਨੀਆਂ।